ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਅੱਜ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਪੈਦਲ ਯਾਤਰਾ ਕਰ ਰਹੇ ਆ। ਪਿੰਡ ਭੀਣ ਤੋਂ ਚਾਲੇ ਪਾਣੇ ਆ ਤੇ ਪਿੰਡੋਂ ਅਸੀਂ ਗੱਡੀ ਦੇ ਵਿੱਚ ਆ ਗਏ ਤੇ ਬਾਕੀ ਸਾਡੀ ਸਾਰੀ ਆ ਟੀਮ ਜਿਹੜੀ ਡੀਜੇ ਡੀਜੇ ਦੀ ਟੀਮ ਆ ਤੇ ਸਾਡਾ ਮੈਂ ਕਿਹਾ ਲੈਟ ਮਾਰ ਸਿੰਮੇ ਵਾਲ ਨੂੰ ਵੀ ਡਰਾਈਵਰ ਸਿੰਮਾ ਜੀ।
ਡਰਾਈਵਰ ਡਰਾਈਵਰ
ਤੇ ਇਸ ਟਾਈਮ ਗੱਡੀ 'ਚ ਬੈਠ ਕੇ ਜਾਂਦੇ ਆ ਤੇ ਭੀੜ ਤੋਂ ਅਸੀਂ ਸ਼ੁਰੂ ਕਰ ਲੈਣੀ ਆ ਤੇ ਸੰਗਤ ਸਾਨੂੰ ਉਡੀਕ ਰਹੀ ਆ, ਸੰਗਤ ਦੇ ਨਾਲ ਚਾਲੇ ਪਾ ਲੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਪੂਰੇ ਹੀ ਆ ਬਈ ਪਿੱਛੇ ਇੱਕ ਬੰਦਾ ਨਹੀਂ ਮਿਲਦੀ ਦਾ, ਉਹ ਲੁੱਕ ਕੇ ਬੈਠਾ, ਉਹ ਉਹਦੇ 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 ਢੋਲੀ ਨੂੰ ਆਪਣੇ ਨੂੰ ਮਾਰੀ ਜਾਂਦਾ।
ਉਹ ਮੇਰੇ ਮੂੰਹ ਨੂੰ ਕਰੀ ਜਾਂਦਾ ਯਾਰ।
ਆ ਇੱਕ ਇੱਧਰ ਆ ਆ ਬੈਠਾ ਜੇ ਜੀ, ਆ ਜੀ ਹੋ ਗਏ ਪੂਰੇ ਪੂਰੇ ਹੋ ਗਏ। ਪਤਾ ਨਹੀਂ ਲੱਗਦਾ ਨਾ ਕਈ ਵਾਰ ਗਵਾਚ ਨਾ ਜਾਇਓ।
ਵਿਚਾਰਾ
ਮੁੱਛਾਂ ਨਹੀਂ ਚੜ੍ਹਨੀਆਂ ਮੇਰੇ ਵਾਲੇ ਬਲੌਗ 'ਚ।
ਇਹ ਚੜ੍ਹਦੀ ਨਹੀਂ ਵਿਚਾਰੀ, ਥੱਲੇ ਡਾਈ ਜਾਂਦੀ।
ਹਾਂ,
ਬਾਬਿਆਂ ਦੇ ਜਾਂਦੇ ਆਪਾਂ, ਬਾਬਿਆਂ ਦੇ ਜਾਂਦੇ ਆ ਹਨਾ ਜੀ।
ਬਾਬਿਆਂ ਦੇ ਚੱਲੇ ਆ ਜੀ।
ਬਾਬਿਆਂ ਦੇ ਚੱਲੇ ਆ ਜੀ।
ਚਾਹ ਪਾਣੀ ਪੀ ਕੇ ਰੈਸਟ ਕਰਕੇ ਦੁਬਾਰਾ ਫੇਰ ਚਾਲੇ ਪਾ ਲੈ, ਕਿਉਂਕਿ ਪਹਿਲਾਂ ਅਸੀਂ ਤਾਂ ਨਹੀਂ ਵੀਡੀਓ ਬਣਾਉਂਦੇ ਸੀ ਕਿਉਂਕਿ ਹਨੇਰਾ ਜ਼ਿਆਦਾ
ਤੁਰ ਪਏ। ਹਨੇਰਾ ਸੀ।
ਫੇਰ ਇੱਥੇ ਤੁਰੇ ਰਹੇ ਤਾਂ ਹੁਣ ਤੱਕ ਚਾਹ ਪੀਤੀ ਆ, ਦਸ ਪੰਦਰਾਂ ਕਿਲੋਮੀਟਰ ਤੋਂ ਪੈਂਦਾ ਤੈਅ ਕਰਕੇ, ਤਾਂ ਹੁਣ ਲਾਵਾਂਗੇ ਨਾਲ ਦੀ ਨਾਲ
ਬਾਕੀ ਤੁਹਾਨੂੰ ਵਿਊ ਦਿਖਾਉਂਦੇ ਆ ਮੋਰੇ ਵਾਲਾ।
ਗੱਲਾਂ ਬਾਤਾਂ ਕਰੀ ਜਾਂਦੇ।
ਗੱਡੀ ਵੀ ਆ ਗਈ ਆ।
ਭਾਈ ਹੋਣੀ ਗਏ ਹੁਣੇ ਹੁਣੇ ਗੱਡੀ ਗਈ ਆਪਣੀ ਹੈ ਨਾ।
ਜਾਣ ਕੇ ਹੋਰਨ ਮਾਰਿਆ।
ਇਹ ਤਿੰਨ ਕਿੱਥੋਂ ਆਜੂ?
ਜਾਵੇ ਉਹ।
ਉਨੱਤੀ ਸੀ ਪਿੱਛੇ ਯਾਰ।
ਉਹ ਪਿੱਛੇ ਤਿੰਨ ਲਿਖਿਆ ਹੋਈ ਆ ਕਦੇ ਕੋਈ ਹੋਰ ਹੋਣਾ ਪੈਂਦਾ।
ਥੱਕ ਗਏ ਅੰਕਲ, ਥੱਕ ਗਏ।
ਨਹੀਂ,
ਅੱਗੇ ਆ ਨਹੀਂ ਉਹ ਪਤਾ।
ਤੈਨੂੰ ਪਤਾ ਇਸ ਟਾਈਮ ਕਿੱਥੇ ਚੜਾਈ ਚੜ੍ਹਦੀ।
ਹੋਰ ਸਰੀਰ ਵੀ ਸਿਆਣਾ ਹੋ ਗਿਆ ਨਾ।
ਇਹਨੇ ਇਹਨੇ ਸੈੱਟ ਕਰਨਾ ਸਾਰਾ ਕੁਛ।
ਹੂੰ
ਬਾਬੇ ਨੇ ਆਪੇ ਲੈ ਜਾਣਾ ਜਿੱਥੇ ਨੂੰ ਜਾਂਦੇ ਆ ਨਾ।
ਹੂੰ
ਉਹਨੇ ਕਦੀ ਸੋਚਿਆ ਹੀ ਤੁਸੀਂ ਵੀ ਆਪਾਂ ਲਗਾਤਾਰ
ਪਿੱਛੇ ਦੇਖੋ ਲਾਠੀ ਦੇ ਪਈ।
ਲਗਾਤਾਰ ਆਪਾਂ ਇੰਨੇ ਕਿਲੋਮੀਟਰ ਤੋਰ ਲਵਾਂਗੇ?
ਹਾਂਜੀ ਹਾਂਜੀ। ਅਸੀਂ ਸੋਚਿਆ ਵੀ ਨਹੀਂ ਆਣਾ ਸੀਗਾ, ਫਿਰ ਤਾਂ ਵੀ ਆ ਗਏ।
ਹਾਂ, ਜਿਹਨੇ ਲੈ ਕੇ ਜਾਣਾ ਨਾ ਉਹ ਲੈ ਜਾਂਦਾ, ਚੜਾਈਆਂ ਚੜੂਈਆਂ ਨਹੀਂ ਦੇਖਦਾ ਉਹ। ਸਾਡੀ ਗੱਲ
ਸਾਡੇ ਵੀ ਮੁੰਡੇ ਸੀਗਾ ਤਾਂ ਉਹ ਵੀ ਵਿਆਜ ਖਾਂਦਾ ਨਾਲ ਹੀ ਨਾਲ।
ਕੋਈ ਨਹੀਂ, ਸਮੇਂ ਦੇ ਨਾਲ
ਉਹ ਮੈਂ ਕਿ ਰੱਖ ਲੈ। ਨਹੀਂ ਨਹੀਂ, ਸਮਾਂ ਕਿਆ ਕਹਿੰਦਾ,
ਨਹੀਂ, ਅਸੀਂ ਅਸੀਂ ਅੱਜ ਤੱਕ ਟੱਚ ਨਹੀਂ ਕਰਿਆ। ਮੈਂ ਕਦੀ ਟੱਚ ਨਹੀਂ ਕਰਿਆ।
ਸਮਾਂ ਕਿਆ ਕਹਿੰਦਾ? ਬੰਦੇ ਤਾਂ ਆਪਣੇ ਨੂੰ ਵੀ ਕਹਿੰਦਾ ਹੀ ਆ, ਉਹਨੂੰ ਵੀ ਕਹਿੰਦਾ ਜੇ ਤੂੰ ਵਿਆਜ ਨਾਲ ਦੀ ਨਾਲ ਖਾਈ, ਜੇ ਜਮਾ ਰੱਖ ਲਵਾਂ ਤਾਂ ਜਮਾ ਹੋ ਜਾਣੇ ਆ।
ਜਮਾ ਹੋ ਜਾਣਾ।
ਮੈਂ ਗੱਲ ਨਹੀਂ, ਮੈਂ ਤਾਂ ਦੇਖਿਆ ਗੁੱਸਾ, ਮੈਂ ਗੁੱਸਾ ਨਾ ਕਰ ਲਈ ਮੇਰੇ ਨਾਲ,
ਕਹਿੰਦਾ ਮੁੰਡੇ
ਹਾਂ, ਫਿਰ ਗੁੱਸਾ ਕਰ
ਠੀਕ ਨੀ?
ਕਹਿ ਵੀ ਉੱਥੇ ਹੁੰਦੀ ਹੈ ਭਾਜੀ ਜਿੱਥੇ ਲੱਗਦਾ ਕਿ ਆਪਣਾ ਪਨ ਵਾ।
ਇਹ ਵਿਆਜ ਖਾਈ ਜਾਣਾ ਨਾਲ ਦੀ ਨਾਲ, ਜਿੱਦਾਂ ਮਰਜ਼ੀ ਖਾਓ।
ਤੇਰੇ ਤਾਂ ਵਿਆਜੇ ਹੈ ਨਹੀਂ।
ਇਹ ਹੈ ਕਿੱਦਾਂ ਨਹੀਂ?
ਥੋੜਾ ਆਦਾ ਹਲੇ।
ਹਾਂ, ਤੈਨੂੰ ਹੁਣ ਜ਼ਿਆਦਾਤਰ ਉਹ ਨਾ
ਸਹੀ ਗੱਲ ਹੈ ਜੀ।
ਹੈਂ, ਸਾਡਾ ਤਾਂ ਕੰਮ ਆ ਲੋਹਾ ਤੱਤਾ ਉੱਪਰ ਸੱਟ ਮਾਰਨੀ ਮੈਂ ਚੱਲ, ਠੀਕ ਨੀ?
ਸੱਤ ਮਾਰ
ਜਪਜੀ ਸਾਹਿਬ ਪੜ੍ਹਦਾ ਨਾ? ਨਹੀਂ ਪੜ੍ਹਦਾ? ਜਪਜੀ ਸਾਹਿਬ ਪੜ੍ਹੇਗਾ। ਆਖਰੀ ਜਾ ਗਿਆ ਜਪਜੀ ਸਾਹਿਬ ਦੇ ਵਿੱਚ ਚਾਰ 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 ਪੌੜੀਆਂ ਵੱਖਰੀਆਂ, ਚਾਰ ਕਾ ਚਾਰ ਖੰਡ ਆ ਉਹ। ਭਾਈ ਸਾਨੂੰ ਪਤਾ ਹੁੰਦਾ ਚਾਰ ਖੰਡ ਆਉਂਦੇ, ਚਾਰ ਖੰਡ ਆ।
ਨਹੀਂ, ਇੰਨਾ ਗਿਆਨ ਨਹੀਂ ਹੈਗਾ, ਲੇਕਿਨ ਪੜ੍ਹਦੇ ਜ਼ਰੂਰ ਆ। ਹਾਂਜੀ
ਗਿਆਨ ਆਉਂਦਾ, ਉਸ ਤੋਂ ਬਾਅਦ ਸਰਮ ਖੰਡ ਆਉਂਦਾ, ਫੇਰ ਆਪਣਾ ਕਰਮ ਖੰਡ ਆਉਂਦਾ, ਫੇਰ ਆਉਂਦਾ ਸੱਚ ਖੰਡ।
ਹਾਂਜੀ, ਸੱਚ।
ਚਾਰ ਖੰਡ ਆ। ਪਹਿਲਾਂ ਸਰਮ, ਫਿਰ ਦੂਆ ਤੇ ਫਿਰ ਤੀਸਰਾ ਜਿਹੜਾ ਕਰਮ ਖੰਡ ਆ ਨਾ, ਕਰਮ ਖੰਡ ਦਾ ਵਾਸੀ ਹੋ ਕੇ ਸੱਚਖੰਡ ਦਾ ਵਾਸੀ ਹੋ ਸਕਦਾ, ਪਹਿਲਾਂ ਹੋ ਨਹੀਂ ਸਕਦਾ।
ਨਹੀਂ ਹੈ।
ਕਰਮਾਂ ਦਾ ਪੂਰਾ ਹੋਣਾ ਚਾਹੀਦਾ, ਕਿਉਂ ਆਪਣੇ ਤਾਂ ਕਰਮ ਬਣਾਏ ਕਿੱਦਾਂ ਹੈ, ਤਾਂ ਸੱਚਖੰਡ ਦਾ ਵਾਸੀ ਹੋਣਾ, ਨਹੀਂ ਹੋ ਨਹੀਂ ਸਕਦਾ।
ਬੰਨ ਲਿਆ ਰਮਾਨ।
ਕਿਰਤ ਕਰਮ ਕੇ ਵਿਛੜੇ ਕਰ ਕਰ ਕਿਰਪਾ ਮੇਲੋ ਰਾਮ, ਬਾਰਾਂ ਮਾਹ ਤੇ ਪਹਿਲਾ ਸ਼ਬਦ ਆ ਜਿਹੜਾ ਬਾਰਾਂ ਮਹੀਨਿਆਂ ਦਾ ਆਉਂਦਾ, ਪਹਿਲੀ ਲਾਈਨ ਇਹ ਪੰਜ ਸੌ ਚੌਵੀ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਏਕ ਓੰਕਾਰ, ਪੰਜ ਸੌ ਚੌਵੀ ਵਾਰੀ ਜਿੰਨੀ ਭਗਤਾਂ ਦੀ ਬਾਣੀ ਆ ਉਹਦੇ ਉੱਤੇ ਲਿਖਿਆ ਏਕ ਓੰਕਾਰ ਸਤਿਗੁਰੂ ਪ੍ਰਸਾਦ।
ਹਾਂਜੀ ਹਾਂਜੀ।
ਇਹ ਭਗਤਾਂ ਦੀ ਬਾਣੀ ਅਸੀਂ ਐਡ ਕਰਨ ਲੱਗੇ, ਜੋ ਮਾਲਕ ਦੇ ਮਨਜ਼ੂਰ ਹੈ ਉਹਦੇ ਹਿਸਾਬ ਨਾਲ ਲਿਖਣ ਲੱਗੇ, ਉਹਦੇ ਉਹਦੇ ਸਤਿਗੁਰ ਦੇ ਕਹਿਣ ਦੇ ਵਿੱਚ ਹੀ ਜੋ ਕੁਛ ਹੋ ਰਿਹਾ। ਬਾਣੀ ਉਹਨਾਂ ਦੀ ਆ, ਉੱਪਰ ਸਤਿਗੁਰੂ ਪ੍ਰਸਾਦ ਲਿਖਿਆ, ਥੱਲੇ ਭਗਤ ਜੀਓ ਲਿਖਿਆ, ਉਹਦੇ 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 ਹੁਕਮ ਦੇ ਵਿੱਚ ਹੀ ਜੋ ਕੁਛ ਹੋ ਰਿਹਾ ਹੈਗੀ ਉਹਨਾਂ ਦੀ ਆ।
ਏਦਾਂ ਇੰਨੀ ਇੰਨੀ ਡੂੰਘੀ ਬਾਲ ਤਾਂ ਲਿਖੀ ਹੋਈ, ਇੰਨਾ ਡੂੰਘਾ ਗਿਆਨ ਲਿਖਿਆ ਹੈ।
ਤਦੀ ਕਹਿੰਦੇ ਆ ਗੁਰਬਾਣੀ ਪੜ੍ਹਨੀ ਤਾਂ ਕਹਿੰਦੇ ਹੁੰਦੇ ਆ, ਅਹ ਬੰਦਾ ਮਿੰਟਾਂ ਦੇ ਵਿੱਚ ਹੀ ਪਾਠ ਕਰਕੇ ਵੱਖ ਹੋ ਜਾਂਦਾ, ਲੇਕਿਨ ਕਹਿੰਦੇ ਪੜ੍ਹਨੀ ਉਹ ਚਾਹੀਦੀ, ਪੜ੍ਹਨੀ ਨਹੀਂ ਚਾਹੀਦੀ, ਸਮਝਣੀ ਚਾਹੀਦੀ ਆ ਬਾਣੀ ਨੂੰ। ਅਹ, ਅਹ, ਸੁਣਦਾ ਸੀ ਇੱਕ ਦਿਨ ਮੈਂ, ਵੈਸੇ ਵੀ ਨਾਟਾ ਸਾਹਿਬ ਵੀ ਮੈਂ ਦੇਖਿਆ, ਉਹ ਜਦੋਂ ਰਹਿਰਾਸ ਦਾ ਪਾਠ ਕਰਦੇ ਸੀਗੇ ਨਾ, ਇੰਨੀ ਸਲੋ ਸੀ ਕਿ ਮਤਲਬ ਬੰਦੇ ਨੂੰ ਉਸ ਤੁਕ ਦਾ ਮਤਲਬ ਨਾਲ ਦੀ ਨਾਲ ਨਿਕਲ ਜਾਂਦਾ ਸੀ ਕਿ ਕਿੰਨਾ ਵਾ ਗੁਰਬਾਣੀ ਦਾ ਅਹ, ਕੀ ਅਹ, ਸਿਧਾਂਤ ਵਾ, ਕੀ ਉਹਨਾਂ ਦੀ ਵਿਚਾਰ, ਕੀ ਸੋਚ ਦੇ ਨਾਲ ਉਹਨਾਂ ਨੇ ਉਸ ਟਾਈਮ ਤੇ ਬਾਣੀ ਲਿਖੀ ਆ ਤੇ ਕੀ ਇਹਨਾਂ ਦੇ ਮੀਨਿੰਗ ਅਰਥ ਵਾ। ਬੰਦੇ ਨਾਲ ਦੀ ਨਾਲ ਜਦੋਂ ਬੰਦਾ ਲਗਾਤਾਰ ਪੜ੍ਹੀ ਜਾਂਦਾ, ਬੰਦੇ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਪੜ੍ਹਿਆ ਕੀ ਆ।
ਕਿਤੇ ਦੇਖ ਕੇ ਸੋਚੋ, ਕਿਤੇ ਬੈਠ ਕੇ ਆਲੇ ਜਿੰਨੇ ਦਰਖਤ ਆ ਸਾਰੇ ਦਰਖਤ, ਪਹਿਲਾਂ ਟਰੱਕ ਮੋਟਰਾਂ ਗੱਡੀਆਂ ਨਹੀਂ ਸੀ ਹੁੰਦੀਆਂ, ਟਰੱਕ ਇਹ ਲੱਕੜੀ ਕਾਹ ਚ ਆਉਂਦੀ ਸੀ ਪਹਿਲਾਂ ਦੇਖੋ, ਟਾਈਮ ਟਾਈਮ ਮਿਲਿਆ ਸੋਚੋ, ਟਰੱਕਾਂ ਹੀ ਨਹੀਂ ਸੀ ਹੁੰਦੀਆਂ, ਕਿੱਦਾਂ ਆਉਂਦੇ ਸੀ?
ਇਹ ਜਾਂ ਘੋੜਿਆਂ ਘੋੜਿਆਂ ਦੇ ਜਾਂ ਇਹਨਾਂ ਰੇੜੇ ਰੂੜੇ
ਟਰੱਕ ਤਾਂ ਹੁੰਦਾ ਹੀ ਬਹੁਤ ਸੀ ਮੇਰੇ ਦਾ, ਉਹ ਆਉਂਦੇ ਕਿੱਥੋਂ ਦੇ? ਵੱਢ ਕੇ ਆਉਂਦੇ, ਲੱਕੜੀਆਂ ਦਰਵਾਜ਼ੇ ਲੱਗਦੇ,
ਸਿਰਾਂ ਤੇ
ਦਰਵਾਜ਼ੇ ਤਾਕੀਆਂ ਸਾਰਾ ਕੁਝ ਪਹਿਲਾਂ ਵੀ ਲੱਗਦੇ ਸੀ, ਹੁਣ ਵੀ ਲੱਗਦੇ।
ਬੰਦੇ ਹੀ ਲਿਆਉਂਦੇ ਸੀ ਬੰਦੇ।
ਹੈਂ
ਕਾਹ ਚ ਆਉਂਦੇ ਸੀ?
ਮੈਂ ਨਹੀਂ ਕੁਛ ਗਿਆ ਨਹੀਂ।
ਉੱਪਰੋਂ ਪਾਣੀ 'ਚ ਸਿੱਟ ਦਿੰਦੇ, ਥੱਲੇ ਆ ਕੇ ਫੜ ਲੈਂਦੇ।
ਠੀਕ ਹੈ, ਜਿੱਦਾਂ ਹੁਣ ਵੀ ਕਰਦੇ ਆ, ਹਾਲੇ ਵੀ ਇੱਦਾਂ ਹੁੰਦੀ ਪਹਾੜਾਂ ਦੇ ਵਿੱਚ ਇੱਦਾਂ ਹੀ ਹੁੰਦੀ ਆ।
ਅੱਜ ਵੀ ਕਰਦੇ ਉਹਨਾਂ ਦੇ ਨੰਬਰ ਤੱਕ
ਮੈਂ ਦੇਖੇ ਦਰਖਤਾਂ ਦੇ ਨੰਬਰ ਦੇਖੇ ਆ, ਉਹ ਜੰਗਲਾਤ ਮਹਿਕਮੇ ਦੇ ਹੁੰਦੇ।
ਉਹ ਕਹਿੰਦਾ ਆਹ ਨੰਬਰ ਦੇ ਮੇਰੇ ਆ, ਆਹ ਨੰਬਰ ਦੇ ਤੇਰੇ ਆ।
ਜਦੋਂ ਇਹਦੇ ਤੇ ਦਰਖਤ ਲੱਗਿਆ ਨਾ, ਉਹ ਸਰਕਾਰੀ ਦਰਖਤ ਆ, ਉਹ ਆਮ ਬੰਦਾ ਵੱਢ ਨਹੀਂ ਸਕਦਾ, ਉਹ ਸਰਕਾਰ ਦੇ ਅਧੀਨ ਆ।
ਹਾਂ, ਪਾਣੀ
ਜਿਹੜਾ ਨਾਰਮਲ ਦਰਖਤ ਜਦੋਂ ਪਹਾੜ 'ਚੋਂ ਵੱਢਣੇ ਆ, ਉਹ ਵੀ ਖੱਡਾਂ 'ਚ ਸੁੱਟ ਦਿੰਦੇ ਸੀ।
ਪਾਣੀ 'ਚ ਸਿੱਟ ਦੇਣੇ, ਥੱਲੇ ਆ ਜਾਣਾ, ਥੱਲੇ ਆ ਜਾਣਾ। ਉਹ ਫਿਰ ਜਿਹੜੇ ਲੋਕ ਕੁਐਸਚਨ ਕਰਨ ਆਏ, ਤੁਹਾਨੂੰ ਦੱਸਣ ਲੱਗਾ ਮੈਂ, ਇਸ ਕਰਕੇ ਉਹਦੀ ਲਿਆ ਉਹਨਾਂ ਦਾ ਐਗਜ਼ਾਮਪਲ ਉਹਨਾਂ ਦੇ ਲਈ ਹੈ।
ਹੂੰ
ਜਦੋਂ ਦਰਖਤ ਵੱਢ ਕੇ ਸਿੱਟ ਦੇਣੇ ਤੇ ਵਿੱਚ ਪਾਣੀ ਥੱਲੇ ਆ ਜਾਣੇ। ਲੋਕ ਨੇ ਕੁਐਸਚਨ ਕੀਤਾ, ਮਹਾਰਾਜ ਇਹ ਕੀ ਖੇਲ? ਕਹਿੰਦਾ ਇਹ ਖੇਲ ਜਦੋਂ ਟਾਈਮ ਆ ਕੇ ਦੱਸ ਦਿਆਂਗੇ।
ਹੂੰ
ਕਹਿੰਦੇ ਇਹ ਖੇਲ ਕੇ, ਕਹਿੰਦਾ ਪਾਣੀ ਲੱਕੜੀ ਤਰ ਕੇ ਆਉਂਦੀ ਆ, ਲੋਹਾ ਡੁੱਬ ਜਾਂਦਾ, ਪੱਥਰ ਡੁੱਬ ਜਾਂਦਾ, ਸਭ ਕੁਝ, ਇਹ ਕਾਹਤੇ ਡੁੱਬਦਾ?
ਠੀਕ, ਹੂੰ
ਇਹਨੂੰ ਕਿਉਂ ਨੀ ਡੁੱਬਦਾ ਤੂੰ? ਪਾਣੀ ਕਹਿੰਦਾ ਇਹ ਵੀ ਦੱਸ ਦਿਆਂਗੇ। ਕਹਿੰਦਾ ਕਿਉਂ ਸਿੱਟਿਆ? ਕਹਿੰਦਾ ਦੱਸ। ਪਾਣੀ ਕਹਿੰਦਾ ਇਹਨੂੰ ਮੈਂ ਬੂੰਦ ਬੂੰਦ ਪਾ ਕੇ ਐਡਾ ਵੱਡਾ ਕੀਤਾ ਤਾਂ ਡੁੱਬਣ ਨਹੀਂ ਸੀ ਕੀਤਾ ਇਹਨੂੰ ਮੈਂ।
ਸਹੀ ਹੈ।
ਪਾਣੀ ਕਹਿੰਦਾ ਮੈਂ ਪਾਲਿਆ ਇਹਨੂੰ।
ਮੈਂ ਪਾਲਿਆ ਆਹੋ, ਜਿਹਨੂੰ ਪਾਲਿਆ ਮੈਂ ਡੁੱਬਾਂ ਕਿੱਦਾਂ?
ਪਾਣੀ ਕਹਿੰਦਾ ਮੈਂ ਪਾਲਿਆ ਇਹਨੂੰ। ਇਹ ਗੁਰੂ ਉਹ ਚੀਜ਼ ਆ, ਗੁਰੂ ਆਪਣੇ ਸਿੱਖ ਨੂੰ ਕਦੇ ਡੁੱਬਣ ਨਹੀਂ ਦਿੰਦਾ,
ਸਹੀ ਗੱਲ,
ਡੁੱਬਣ ਨਹੀਂ ਦਿੰਦਾ। ਇਸ ਕਰਕੇ ਗੁਰੂ ਆਪਣੇ ਸਿੱਖ ਨੂੰ ਇੰਨੇ ਪਿਆਰ ਨਾਲ ਪਾਲਦਾ, ਡੁੱਬਣ। ਫੇਰ ਕੁਐਸਚਨ ਕਰ ਲਿਆ, ਰੁਕਦੇ ਨਹੀਂ ਹੈਗੇ ਦੁਨੀਆ 'ਚ ਕਦੇ ਵੀ। ਉਹ ਕਹਿੰਦਾ ਫੇਰ ਠੀਕ ਹੈ। ਕਹਿੰਦਾ ਇਹ ਕੀ? ਕਹਿੰਦਾ ਇਹਦੀ ਕਿਸ਼ਤੀ ਬਣਾ ਦੇਣੀ ਹੈ, ਉਹਦੀ ਪਿੱਲਾਂ ਲੱਗੀਆਂ, ਕਿੰਨਾ ਸਮਾਨ ਲੱਦ ਕੇ ਤੁਰ ਜਾਂਦਾ, ਫਿਰ ਕਿਉਂ ਡੁੱਬਦਾ? ਕਹਿੰਦਾ ਜਦੋਂ ਮਾੜੀ ਮੇਰੇ ਸੰਗਤ ਕਰਨੇ ਵਾਲੇ ਨਾਲ ਮਾੜਾ ਵੀ ਆ ਜਾਵੇ, ਫਿਰ ਉਹਨੂੰ ਵੀ ਤਾਰ ਦਿੰਦਾ, ਉਹਨੂੰ ਵੀ ਤਾਰ ਦਿੰਦਾ।
ਉਹਨੂੰ ਵੀ ਤਾਂ
ਮੇਰੇ ਸਿੱਖ ਦੇ ਨਾਲ ਆ ਜਾਵੇ ਨਾ, ਉਹਨੂੰ ਵੀ ਤਾਰ ਦਿੰਦਾ ਮੈਂ। ਇਹ ਮੇਰਾ ਇਹ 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 ਸਿੱਖੀ ਧਰਮ ਇੰਨਾ ਇੰਨਾ ਡੂੰਘਾ ਹੈ। ਆਓ ਚੱਲੀਏ ਚਾਹ ਪੀਏ, ਆ ਜਾਓ, ਫਿਰ ਹੀ ਆਉਣਗੇ।
ਚਲੋ ਆ ਜਾਓ ਜੀ।
ਉਹ ਵੀ ਆ ਗਏ।
ਅਸੀਂ ਸ਼ਾਰਟਕਟ ਆਏ ਆ, ਉੱਪਰੋਂ ਥੱਲੇ ਉਤਰ ਕੇ ਆਏ ਸਿੱਧੇ। ਅਸੀਂ ਸ਼ਾਰਟਕਟ ਦੇਖ ਲੈਂਦੇ ਜਾ ਕੇ।
ਇਹ ਨਵਾਂ ਕੰਮ ਕੀਤਾ
ਹੂੰ ਅਸੀਂ ਸੋਚਿਆ ਸ਼ਾਰਟਕਟ ਚਲੀਏ, ਸ਼ਾਰਟਕਟ ਆ ਤਾਂ ਗਏ।
ਤੂੰ ਬਲੌਗ ਬਣ ਗਿਆ।
ਹੁਣ ਇਹ ਤੋਂ ਥੱਲੇ ਦੇਖਦੇ ਜਾ ਆਉਂਦਾ ਕਿ ਨਹੀਂ, ਕਿ ਉਹ ਤੋਂ ਵੀ ਲੰਮਾ ਰਾਹ ਪੈਂਦਾ ਸਾਨੂੰ ਹੁਣ।
ਧੰਨਵਾਦ ਮੇਰਾ ਭਰਾ, ਛੋਟਾ ਵੀਰ, ਬਹੁਤ ਬਹੁਤ ਧੰਨਵਾਦ। ਡੋਂਕੀ ਲਾ ਕੇ ਬਾਹਰ ਨਹੀਂ ਚੱਲੇ ਹੁੰਦੇ?
ਨਹੀਂ, ਅਸੀਂ ਕੈਨੇਡਾ ਨੂੰ ਚੱਲੇ, ਅਮਰੀਕਾ।
ਅਸੀਂ ਚੱਲੇ ਹੁਣ ਅਮਰੀਕਾ ਨੂੰ ਡੋਂਕੀ ਲਾ ਕੇ।
ਉਹ ਕੰਡੇ ਆ।
ਅਸੀਂ ਡੋਂਕੀ ਲਾ ਕੇ ਚੱਲੇ ਅਮਰੀਕਾ ਨੂੰ। ਆ ਪਤਾ ਨਹੀਂ ਕਿਹੜਾ ਰਾਹ ਵਾ ਇਹ ਸਾਲਾ।
ਕੰਡੇ ਆ। ਕਿਹੜੇ ਕਿਹੜਾ ਜੰਗਲਾਂ ਦੇ ਵਿੱਚ? ਪਨਾਮਾ ਦੇ ਹਨਾ?
ਪਨਾਮਾ ਜੰਗਲ ਦੇ ਵਿੱਚ ਘੁੰਮਦੇ ਅਸੀਂ ਇਸ ਟਾਈਮ। ਉਹ ਕੁੰਡਾ ਵੜ ਗਿਆ। ਕੰਡੇ ਬਹੁਤ ਵੱਡੇ ਵੱਡੇ ਬਈ।
ਕੰਡੇ ਆ।
ਹੁਣ ਥੱਲੇ ਮੇਨ ਰੋਡ ਤੇ ਉਤਰ ਕੇ ਕੱਢਦੇ ਆ ਕੰਡੇ। ਬਸ ਆ ਗਏ ਰੋਡ ਤੇ।
ਰਾਜੇ ਹੁਣੀ ਵਾਲੇ ਉਹ ਉੱਥੋਂ ਨਿਕਲੂ।
ਯਾਰ ਠੀਕ ਹੈ।
ਤੇਰੇ ਸੇਵਕ ਕੋ ਕਿਛ ਨਾਹੀ ਜਮ ਨਹੀਂ ਆਵੇ ਨੇੜੇ ਮੇਰੇ ਰਾਮ ਸੁਆਮੀ ਸੋ ਦੁਖ ਕੈਸਾ ਪਾਵੇ। ਬੋਲ ਨ ਜਾਣੇ ਮਾਇਆ ਮਤ ਮਾਤਾ, ਮਨ ਜੀਤ ਨ ਆਵੇ। ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ ਤੇਰੇ ਰੰਗ ਰਾਤੇ ਸੁਆਮੀ।
ਗਾਂਹ ਸਿੱਧਾ ਹੋ ਕੇ ਪੈਰ ਨੂੰ ਸਿੱਧਾ ਹੋ ਕੇ ਉਹ ਸਿਰ ਉੱਪਰ ਨੂੰ ਕਰ ਲਾ।
ਫਲ ਪਾਏ ਨਾਨਕ ਰਹੇ ਤੇਰੀ
ਸਰਣ।
ਰਹਿਣ ਵਾਸੇ ਪੰਜ ਦੁਸ਼ਟ ਸਾਦੇ।
ਚੋਇਆ ਜਾ ਕੇ ਗਾਈਆਂ ਮੱਝਾਂ।
ਯੂਰਪ ਟੂਰ ਦੀ ਸ਼ੁਰੂਆਤ ਹੋ ਗਈ ਆ। ਮੰਮੀ ਦਾ ਆਸ਼ੀਰਵਾਦ ਲੈ ਕੇ ਨਿਕਲ ਗਏ ਏਅਰਪੋਰਟ ਵੱਲ ਨੂੰ। ਪਹਿਲਾਂ ਸਾਰਾ ਨੂੰ ਕੀਤਾ ਡ੍ਰੌਪ। ਮੈਡਮ ਕਹਿੰਦੀ ਸੀ ਯੂ, ਇਹਦਾ ਮਤਲਬ ਬਾਅਦ ਚ ਦੱਸਾਂਗੇ। ਉੱਥੇ ਆ ਗਈ ਮੇਰੀ ਵਾਰੀ, ਏਅਰਪੋਰਟ ਉਤਰੇ, ਡੈਡੀ ਨੇ ਆਸ਼ੀਰਵਾਦ ਦਿੱਤਾ, ਨਿਕਲ ਗਏ ਜੀ। ਡਿਊਟੀ ਫ੍ਰੀ ਪਹੁੰਚ ਗਏ। ਇੱਥੇ ਮੈਂ ਕੀ ਲੱਭ ਰਿਹਾ ਹਾਂ? ਆਹ ਦੇਖੋ ਜੀ, ਪਰਫਿਊਮ ਸ਼ੂ ਸ਼ਾ ਕਰਨ ਲਈ। ਹੋਰ ਕਿਹਨੇ ਕਿਹਨੇ ਏਦਾਂ ਕੀਤਾ, ਮੈਨੂੰ ਦੱਸੋ, ਸੱਚੀ ਦੱਸਿਓ ਕਮੈਂਟਾਂ 'ਚ। ਫਿਰ ਪਹੁੰਚ ਗਏ ਅਸੀਂ ਵੇਟਿੰਗ ਹਾਲ ਵੱਲ। ਇੱਥੇ ਕੁਝ ਖਾਧਾ ਪੀਤਾ, ਕਾਫੀ ਪੀਤੀ ਐਂਡ ਜਾ ਕੇ ਆਪਣੇ ਗੇਟ ਦੇ ਕੋਲ ਜਾ ਕੇ ਬਹਿ ਗਏ ਅਸੀਂ। ਇੱਥੇ ਮੈਂ ਥੋੜਾ ਬਹੁਤਾ ਮੁੱਛਾਂ ਨੂੰ ਪੱਟ ਦਿੱਤਾ, ਤਿਆਰੀ ਕੀਤੀ ਤੇ ਆਉਣ ਵਾਲੇ ਟ੍ਰਿਪ ਦੀ ਪਲੈਨਿੰਗਸ ਵਗੈਰਾ ਕਰਨ ਨੂੰ ਥੋੜਾ ਜਿਹਾ ਰਿਲੈਕਸ ਹੋ ਕੇ ਬਹਿ ਗਏ ਕਿ ਹੁਣ ਵੀ ਅੱਗੇ ਤਾਂ ਭੱਜ ਦੌੜ ਵਾਲੇ ਦਿਨ ਹੀ ਆ। ਆ ਗਿਆ ਸਾਡਾ ਏਅਰਕ੍ਰਾਫਟ। ਲਓ ਜੀ, ਯੂਰਪ ਟੂਰ ਦੀ ਸ਼ੁਰੂਆਤ ਹੋ ਗਈ ਆ। ਮੰਮੀ ਦਾ ਆਸ਼ੀਰਵਾਦ ਲੈ ਕੇ ਨਿਕਲ ਗਏ ਏਅਰਪੋਰਟ ਵੱਲ ਨੂੰ। ਪਹਿਲਾਂ।
ਕਿੰਨੇ ਕਰ ਕ੍ਰੋਸ ਇਹਨਾਂ ਨੂੰ ਹੁਣ।
ਹਾਂ,
ਪਤੇ ਦਾ ਮੂੰਹ
ਇਹ ਪੱਤੇ ਉੱਥੇ ਵੀ ਜਾਣਾ ਪੈਣਾ ਹੁਣ, ਇੱਥੇ ਥੋੜੀ ਇੱਥੇ ਰੈਸਟ ਥੋੜੀ ਆ।
ਨਹੀਂ। ਬਸ ਪਹੁੰਚ ਗਏ ਅਸੀਂ ਆਪਣੀ ਜਗ੍ਹਾ ਤੇ ਜਿੱਥੇ ਰੈਸਟ ਕਰਨੀ ਸਾਰੇ ਜਾਣੇ।
ਚੌਕੜੇ ਵੇਚਣ ਲੱਗੇ ਆ। ਸਵੇਰੇ ਬਾਅਦ ਕਿੱਦਾਂ ਦੀ, ਹੁਣ ਬਾਅਦ ਕਿੱਦਾਂ।
ਪਰ ਆਵਾਜ਼ ਹਲੇ ਵੀ ਉਦਾਂ ਦੀ ਆ, ਮੈਂ ਜਾਣ ਕੇ ਨਹੀਂ ਬੋਲਦਾ।
ਜਾਣ ਕੇ ਨਹੀਂ ਬੋਲਦਾ।
ਅਸੀਂ ਕਿਹਾ ਠੰਡੇ ਪੈ ਕੇ ਦੇਖ ਲਈਏ ਕਮੈਂਟ 'ਚ ਕੀ ਆਉਂਦਾ।
ਲਿਆ ਮੈਂ ਤੁਹਾਨੂੰ ਦੱਸਦਾ, ਮੈਂ ਪੁੱਛਦਾ ਤੁਹਾਡੇ ਤੋਂ ਸਵਾਲ,
ਇੱਕ ਮਿੰਟ, ਇੱਕ ਮਿੰਟ। ਆ ਇੱਕ ਮੇਰੇ ਪੈਰ ਦਾ ਕੰਮ ਹੋ ਗਿਆ। ਦੇ ਆ ਦੇ, ਇਹ ਹੁਣ ਥੋੜਾ ਜਿਹਾ ਸਹੀ ਹੋਣ ਨੂੰ ਲੱਗੂ ਟਾਈਮ।
ਇਹ ਕਿੱਦਾਂ ਹੋਇਆ? ਜੁੱਤੀ ਨਾ ਜੁੱਤੀ ਨਾ ਪਾਉਂਦਾ, ਚੱਪਲਾਂ ਪਾ ਲੈਂਦਾ।
ਕੀ ਪਤਾ ਚੱਪਲਾਂ ਪਾ ਲੈਣੇ, ਪੈਰ ਦੇ ਥੱਲੇ ਹੋ ਜਾਣਾ ਸੀ। ਚਲੋ ਕੋਈ ਨਹੀਂ, ਜੋ ਹੋਣਾ ਹੋਣਾ ਹੀ ਸੀ।
ਆਪਾਂ ਐਨ ਕੰਫਰਟ ਜ਼ੋਨ 'ਚ ਆ ਵੈਸੇ।
ਦੱਸ ਇੱਧਰ ਆ ਕੇ ਪੱਟ ਲੱਗਾ ਤੇ ਪਰਲੇ ਮੈਂ ਦੱਬੀ ਜਾਉਣ।
ਆ ਗੱਡੀ 'ਚ ਗੱਡੀ 'ਚ ਬਹਿ ਕੇ ਆਏ ਸਾਰੀ ਬਾਟ, ਉੱਦੇ ਹੀ ਬਸ ਹੋਈ ਪਈ ਆ, ਖੜਿਆ ਵੀ ਨਹੀਂ ਜਾਂਦਾ ਸਹੀ ਤਰੀਕੇ ਨਾਲ, ਲੱਤਾਂ ਕੰਬੀ ਜਾਂਦੀਆਂ
ਇਹ ਦੇਖ ਲੈ ਆਵਾਜ਼ ਕਿੱਦਾਂ ਉਹਦੀ।
ਹਨਾ। ਆ ਇਹ ਪਲੇਅਰ ਆ ਹਾਕੀ ਦਾ, ਡੇਲੀ ਗਰਾਊਂਡ 'ਚ ਨਹੀਂ ਸੱਤ ਅੱਠ ਗੇੜੇ ਲਾਉਂਦਾ,
ਆ ਦੂਜੇ ਪਾਸੇ
ਤੁਰ ਵੀ ਨਹੀਂ ਹੁੰਦਾ ਸੀ ਇਹਦੇ ਤੋਂ ਤਾਂ, ਬਹਾਨੇ ਮਾਰੀ ਜਾਂਦਾ, ਲਾਗਾ ਲੱਗ ਗਿਆ ਜੀ, ਮੇਰਾ ਗੋਡਾ ਸਹੀ ਹੋ ਗਿਆ, ਗੋਡਾ ਦੁਖਣ ਲੱਗ ਪਿਆ, ਗੋਡਾ ਘੁੰਮ ਗਿਆ, ਪੈਰ ਮੁੜ ਗਿਆ।
ਗੋਡਾ ਘੁੰਮ ਗਿਆ।
ਗਰਾਊਂਡ 'ਚ ਦੌੜ ਹੋ ਜਾਂਦਾ ਯਾਰ। ਅੱਜ ਬਹਾਨੇ ਹੀ ਯਾਦ ਆਣੇ ਸੀ ਇਹਨੂੰ।
ਪਰ ਅਸੀਂ ਨਹੀਂ ਹਿੰਮਤ ਹਾਰੀ, ਮੈਂ ਆਪਣੀ ਸ਼ਕਲ ਤਾਂ ਦਿਖਾਈ ਨਹੀਂ।
ਸਾਰਾ ਹੀ ਹਿੰਮਤ, ਮੈਂ ਸਭ ਤੋਂ ਜ਼ਿਆਦਾ ਹਿੰਮਤਦਾਰ ਮੈਂ,
ਮੈਂ ਤੇ ਉਹ ਬੰਦਾ ਸਭ ਤੋਂ ਗੱਡੀ ਸਭ ਤੋਂ ਤੇਜ਼ ਸਾਡੀ ਸੀ ਦੋਨਾਂ ਦੀ।
ਸਭ ਤੋਂ ਜ਼ਿਆਦਾ ਹਿੰਮਤਦਾਰ ਮੈਂ ਆ,
ਐਂਡ ਤੇ ਫੇਰ ਤੁਹਾਨੂੰ ਪਤਾ ਹੀ ਆ, ਕੱਛੂ ਜਿੱਤ ਗਿਆ ਸੀ ਐਂਡ 'ਚ ਰੇਸ
ਮੈਂ ਆ ਸਭ ਤੋਂ ਜ਼ਿਆਦਾ ਹਿੰਮਤਦਾਰ। ਓਏ ਆ ਵਿਛਾ ਲਓ ਨਾਲ ਬਾਲ ਬੈਠੋ ਤੇ ਹੁਣ ਤਾਂ
ਰੇਸ਼।
ਤੇ ਖਰਗੋਸ਼ ਹਾਰ ਗਿਆ ਸੀ, ਉਹੀ ਕੰਮ ਹੋ ਗਿਆ।
ਸ਼ਬਦ ਵੀ ਬੋਲ ਨਹੀਂ ਹੁੰਦੇ। ਢੋਲੀ ਢੋਲੀ ਹੋਏ ਪੈਣਾ।
ਲੋ ਬਈ, ਇਹਦਾ ਰੋਟੀ ਰੋਟੀ ਖਾ ਕੇ ਸਾਰੇ ਸੌਂ ਸੂ ਗਏ। ਮੈਂ ਹੀ ਹਲੇ ਜਾਗੀ ਜਾਂਦਾ, ਪਤਾ ਨਹੀਂ ਕੀ ਪਹਿਰਾ ਦਿੰਦਾ। ਸਾਰੇ ਸੌਂ ਗਏ। ਸੌਂ ਮੁੰਡੇ ਕੋਈ ਨਹੀਂ, ਉਹ ਵੀ ਸਾਰੇ ਬਾਹਰ ਸੌਂ ਗਏ, ਅੰਕਲ ਹੁਣੀ ਵੀ ਸੌਂ ਗਏ, ਸਾਰੇ ਸੌਂ ਗਏ ਰੋਟੀ ਖਾ ਕੇ। ਬਸ ਮੇਰੀ ਵਾਰੀ ਆ, ਮੈਂ ਵੀ ਲੱਗਾ ਸੌਣ।